Rajvir Jawanda ਦੀ ਹੁਣ ਸਿਹਤ ਕਿਵੇਂ ਆ? ਬਹੁਤ ਸਾਰੇ ਭੈਣਾਂ ਵੀਰਾਂ ਨੇ ਸਵਾਲ ਕੀਤਾ, ਤੁਹਾਨੂੰ ਵੀ ਕੀਤਾ ਹੋਣਾ, ਤੁਸੀਂ ਅੱਗੇ ਵੀ ਕੀਤਾ ਹੋਣਾ, ਪਰ ਇਹਨਾਂ ਸਵਾਲਾਂ ਦਾ ਉੱਤਰ ਕੀ ਆ? ਉੱਤਰ ਇੱਕੋ ਆ, Rajvir Jawanda ਦੀ ਹੁਣ ਸਿਹਤ ਕਿਵੇਂ ਆ? ਭੈਣਾਂ ਵੀਰ ਬਹੁਤ ਸਾਰੇ ਸਵਾਲ ਕਰ ਰਹੇ ਆ, ਇੱਕ ਦੂਜੇ ਨੂੰ ਸਵਾਲ ਪੁੱਛੇ ਜਾ ਰਹੇ ਆ, ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਪੜ੍ਹੀਆਂ ਜਾ ਰਹੀਆਂ, YouTube ਦੇ ਉੱਤੇ ਵੀਡੀਓ ਦੇਖੀਆਂ ਜਾ ਰਹੀਆਂ ਤੇ ਇੱਕੋ ਹੀ ਗੱਲ ਉੱਠਦੀ ਆ ਕਿ ਹੁਣ ਕਿਵੇਂ ਆ? ਕੀ Rajvir Jawanda ਅੱਗੇ ਨਾਲੋਂ ਫਰਕ ਦੇ ਵਿੱਚ ਠੀਕ ਆ? ਕੀ Rajvir Jawanda ਦੇ ਸਰੀਰ ਦੇ ਵਿੱਚ ਕੋਈ ਹਿਲਜੁਲ ਹੋਈ ਆ? ਡਾਕਟਰ ਸਾਹਿਬਾਨ ਦੇ ਵੱਲੋਂ ਕੀ ਕਿਹਾ ਜਾ ਰਿਹਾ? ਪਰਿਵਾਰਕ ਮੈਂਬਰ ਹੁਣ ਹੌਸਲੇ ਦੇ ਵਿੱਚ ਹੈ ਕਿ ਨਹੀਂ? ਤੁਹਾਡੇ ਇਸ ਫਿਕਰ ਦੀ ਦਾਦ ਦੇਣੀ ਬਣਦੀ ਆ, ਤੁਹਾਡੇ ਇਸ ਫਿਕਰ ਦਾ ਸ਼ੁਕਰੀਆ ਅਦਾ ਕਰਨਾ ਬਣਦਾ ਕਿ ਤੁਸੀਂ, ਅਸੀਂ ਤੇ ਸਾਰੇ ਇਸ ਵੇਲੇ ਪੰਜਾਬ ਦੇ ਉਸ ਪੁੱਤ ਜਿਹੜਾ ਕਿ ਇਸ ਵੇਲੇ ਵੈਂਟੀਲੇਟਰ ਦੇ ਉੱਤੇ ਪਿਆ, ਉਹਦੇ ਪ੍ਰਤੀ ਇੰਨਾ ਫਿਕਰ ਦਿਖਾ ਰਹੇ ਆ। ਪਰ ਸੱਚੀ ਗੱਲ ਇਹ ਆ ਕਿ Rajvir Jawanda ਦੀ ਸਿਹਤ ਦੇ ਵਿੱਚ ਕੋਈ ਫਰਕ ਨਹੀਂ ਆ, Rajvir Jawanda ਦੇ ਸਰੀਰ ਦੇ ਵਿੱਚ ਕੋਈ ਹਿਲਜੁਲ ਨਹੀਂ ਆ। Rajvir Jawanda ਦਾ ਸਿਰਫ ਦਿਲ ਧੜਕ ਰਿਹਾ, ਬਾਕੀ ਸਰੀਰ ਦਾ ਕੋਈ ਵੀ ਅੰਗ ਇਸ ਵੇਲੇ ਕੰਮ ਨਹੀਂ ਕਰ ਰਿਹਾ। ਤੇ ਡਾਕਟਰ ਸਾਹਿਬਾਨ ਦੇ ਵੱਲੋਂ ਬੁਲੇਟਿਨ ਕਿਉਂ ਨਹੀਂ ਜਾਰੀ ਕੀਤਾ ਜਾ ਰਿਹਾ? ਫੋਰਟਿਸ ਹਸਪਤਾਲ ਦੇ ਡਾਕਟਰ ਇਸ ਵੇਲੇ ਕੋਈ ਬੁਲੇਟਿਨ ਕਿਉਂ ਨਹੀਂ ਜਾਰੀ ਕਰ ਰਹੇ ਸਿਹਤ ਦੇ ਬਾਰੇ? ਸਵਾਲ ਇਹ ਵੀ ਆ। ਇਹਦਾ ਉੱਤਰ ਇਹ ਆ ਕਿ ਸ਼ੁੱਕਰਵਾਰ ਤੋਂ ਬਾਅਦ ਸੋਮਵਾਰ ਤੱਕ ਇਹ ਬੁਲੇਟਿਨ ਇਸ ਕਰਕੇ ਨਹੀਂ ਜਾਰੀ ਕੀਤਾ ਗਿਆ ਕਿਉਂਕਿ ਸਿਹਤ ਦੇ ਵਿੱਚ ਕੋਈ ਫਰਕ ਆਇਆ ਹੀ ਨਹੀਂ। ਸ਼ੁੱਕਰਵਾਰ ਨੂੰ ਆਖਰੀ ਬੁਲੇਟਿਨ ਜਾਰੀ ਕੀਤਾ ਗਿਆ ਸੀ। ਸ਼ਨੀਵਾਰ, ਐਤਵਾਰ ਤੇ ਸੋਮਵਾਰ 3 ਦਿਨ ਡਾਕਟਰਾਂ ਦੇ ਵੱਲੋਂ ਕੋਈ ਬੁਲੇਟਿਨ ਨਹੀਂ ਜਾਰੀ ਕੀਤਾ ਗਿਆ। ਇਹਦੇ ਪਿੱਛੇ ਕਾਰਨ ਇਹ ਆ ਕਿ ਜਦੋਂ ਸਿਹਤ ਦੇ ਵਿੱਚ ਕੋਈ ਫਰਕ ਹੀ ਨਹੀਂ, ਕੋਈ ਤਬਦੀਲੀ ਹੀ ਨਹੀਂ, ਸਥਿਤੀ ਜਿਉਂ ਦੀ ਤਿਉਂ ਆ, ਵੈਂਟੀਲੇਟਰ ਦੇ ਉੱਤੇ ਜਿਉਂ ਦੀ ਤਿਉਂ ਆ, ਨਾ ਕੋਈ ਨੁਕਸਾਨ ਵਾਲੀ ਗੱਲ ਪਹਿਲਾਂ ਨਾਲੋਂ ਹੋਈ, ਨਾ ਕੋਈ ਫਾਇਦੇ ਵਾਲੀ ਗੱਲ ਪਹਿਲਾਂ ਨਾਲੋਂ ਹੋਈ, ਨਾ ਪਹਿਲਾਂ ਨਾਲੋਂ ਗਿਰਾਵਟ ਵੱਲ ਗਈ ਗੱਲ, ਨਾ ਕੋਈ ਪਹਿਲਾਂ ਨਾਲੋਂ ਠੀਕ ਵਾਲੇ ਪਾਸੇ ਗਈ। ਜਦੋਂ ਸਥਿਤੀ ਜਿਉਂ ਦੀ ਤਿਉਂ ਆ, ਇਸ ਕਰਕੇ ਡਾਕਟਰ ਸਾਹਿਬਾਨ ਦੇ ਵੱਲੋਂ ਕੋਈ ਵੀ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਹੁਣ ਜਦੋਂ ਬੁਲੇਟਿਨ ਨਹੀਂ ਜਾਰੀ ਕੀਤਾ ਗਿਆ ਤਾਂ ਮੀਡੀਆ ਦੇ ਵਿੱਚ ਖਬਰਾਂ ਦੀ ਗਿਣਤੀ ਦੇ ਵਿੱਚ ਕੁਝ ਹੱਦ ਤੱਕ ਕਟੌਤੀ ਵੀ ਆਈ ਆ, ਕਿਉਂਕਿ ਜਦੋਂ ਬੁਲੇਟਿਨ ਜਾਰੀ ਹੁੰਦਾ, ਡਾਕਟਰ ਸਾਹਿਬਾਨ ਨੇ ਗੱਲ ਕਹਿੰਦੇ ਵੀ ਸਰੀਰ ਦੇ ਵਿੱਚ ਕੋਈ ਮੂਵਮੈਂਟ ਨਹੀਂ, ਲੰਮੇ ਸਮੇਂ ਵਾਸਤੇ ਵੈਂਟੀਲੇਟਰ ਦੇ ਉੱਤੇ ਰੱਖਣਾ ਪੈ ਸਕਦਾ ਰਾਜਵੀਰ ਨੂੰ, ਉਹਦੇ ਕਈ ਤਰ੍ਹਾਂ ਦੇ ਅਰਥ ਨਿਕਲਦੇ ਤੇ ਫਿਰ ਕਈ ਤਰ੍ਹਾਂ ਦੀਆਂ ਖਬਰਾਂ ਵੱਖ-ਵੱਖ ਅੰਦਾਜ਼ਿਆਂ ਦੇ ਮੁਤਾਬਕ ਬਣਦੀਆਂ। ਫਿਰ ਕਈ ਲੋਕਾਂ ਦੀਆਂ ਇੰਟਰਵਿਊਜ਼ ਉਹਨਾਂ ਬੁਲੇਟਿਨਾਂ ਨੂੰ ਜਾਂ ਕਹਿ ਦਈਏ ਉਸ ਜਾਣਕਾਰੀ ਨੂੰ ਜਿਹੜੀ ਡਾਕਟਰਾਂ ਨੇ ਦਿੱਤੀ ਹੁੰਦੀ ਆ ਉਹਨੂੰ ਮੁੱਖ ਰੱਖ ਕੇ ਹੁੰਦੀਆਂ। ਸੋ ਇਸ ਕਰਕੇ ਇਹਦੇ ਵਿੱਚ ਹੁਣ ਥੋੜ੍ਹੀ ਜਿਹੀ ਰੋਕ ਲੱਗੀ ਆ, ਥੋੜ੍ਹੀ ਜਿਹੀ ਰੁਕਾਵਟ ਪਈ ਆ, ਕਿਉਂਕਿ ਡਾਕਟਰਾਂ ਨੇ ਕੋਈ ਜਾਣਕਾਰੀ ਹਸਪਤਾਲ ਦੇ ਵਿੱਚੋਂ ਬਾਹਰ ਕੱਢੀ ਨਹੀਂ ਤੇ ਖਬਰ ਕੋਈ ਵੱਡੀ ਨਵੀਂ ਬਣੀ ਨਹੀਂ। ਪਰ Rajvir Jawanda ਸੱਚੀ ਮੁੱਚੀ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਅਰਦਾਸ ਕਰ ਰਹੇ ਹਾਂ। ਹਰ ਰੋਜ਼ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਭੈਣਾਂ ਵੀਰ ਅਰਦਾਸ ਕਰ ਰਹੇ ਆ।
ਹਸਪਤਾਲ ਦੇ ਬਾਹਰ ਵੀ ਅਰਦਾਸਾਂ ਹੋ ਰਹੀਆਂ, ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਹੋ ਰਹੀਆਂ। ਤੇ ਮੇਰੇ ਅਣਗਿਣਤ ਮਿੱਤਰ ਐਸੇ ਆ ਜਿਹੜੇ ਇਹ ਗੱਲ ਕਹਿੰਦੇ ਵੀ ਅਸੀਂ ਫੇਸਬੁੱਕ ਨੂੰ ਦਿਨ ਦੇ ਵਿੱਚ ਜੇ 10 ਵਾਰ ਦੇਖਦੇ ਆ, ਜੇ YouTube ਦੇ ਉੱਤੇ ਨਵੀਆਂ ਪਈਆਂ ਹੋਈਆਂ ਵੀਡੀਓ ਨੂੰ ਅਸੀਂ ਵਾਰ-ਵਾਰ ਦੇਖਣ ਦੀ ਇੱਛਾ ਰੱਖਦੇ ਆ, ਤਾਂ ਉਹਦਾ ਕਾਰਨ ਇਹ ਹੁੰਦਾ ਵੀ ਅਸੀਂ ਦੇਖੀਏ ਵੀ ਜਿਹੜੀ 2 ਘੰਟੇ ਪਹਿਲਾਂ, 15 ਮਿੰਟ ਪਹਿਲਾਂ, 3 ਘੰਟੇ ਪਹਿਲਾਂ, 30 ਮਿੰਟ ਪਹਿਲਾਂ ਵੀਡੀਓ ਪਈ ਆ, ਉਹਦੇ ਵਿੱਚ ਲੇਟੈਸਟ ਜਾਣਕਾਰੀ ਕੀ ਆ। ਪਰ ਉਹ ਸਾਰੇ ਭੈਣਾਂ ਵੀਰ ਨਿਰਾਸ਼ ਹੁੰਦੇ ਆ ਜਦੋਂ ਲੰਮੀ ਚੌੜੀ ਸਟੋਰੀ ਦੇ ਵਿੱਚ ਗੱਲ ਇੱਕੋ ਹੁੰਦੀ ਆ ਕਿ Rajvir Jawanda ਦੀ ਸਿਹਤ ਪਹਿਲਾਂ ਵਾਂਗ ਹੀ ਹੈ, ਨਾਜ਼ੁਕ ਹੈ, ਉਹਦੀ ਸਿਹਤ ਦੇ ਵਿੱਚ ਕੋਈ ਵੀ ਫਰਕ ਨਜ਼ਰ ਨਹੀਂ ਆਇਆ ਤੇ ਹਾਂ ਪੱਖੀ ਫਰਕ ਤਾਂ ਬਿਲਕੁਲ ਵੀ ਨਜ਼ਰ ਨਹੀਂ ਆਇਆ। ਗੁਰਦੁਆਰਾ ਅੰਬ ਸਾਹਿਬ ਮੋਹਾਲੀ ਦੇ ਵਿੱਚ ਆ, ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ, ਪਰਿਵਾਰਕ ਜੀਆਂ ਨੇ ਤੇ ਬਹੁਤ ਸਾਰੇ ਕਲਾਕਾਰ ਭੈਣਾਂ ਵੀਰਾਂ ਨੇ Rajvir Jawanda ਦੀ ਚੜ੍ਹਦੀ ਕਲਾ ਦੇ ਵਾਸਤੇ, ਉਹਦੀ ਤੰਦਰੁਸਤੀ ਦੇ ਵਾਸਤੇ, ਉਹਦੀ ਸਿਹਤਯਾਬੀ ਦੇ ਵਾਸਤੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਵਾਏ ਆ। ਬਹੁਤ ਧੰਨਵਾਦ। ਹੁਣ ਪਿੰਡ ਪੋਨਾ, ਜਿਹੜਾ ਕਿ Rajvir Jawanda ਦਾ ਜੱਦੀ ਪਿੰਡ ਆ, ਉਹਦੇ ਵਿੱਚ ਵੀ ਸਮੁੱਚੇ ਪਿੰਡ ਦੇ ਵੱਲੋਂ, ਪੰਚਾਇਤ ਦੇ ਵੱਲੋਂ, ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਪਾਠ ਰਖਾਇਆ ਜਾ ਰਿਹਾ ਤਾਂ ਜੋ ਉਹਦੀ ਸਿਹਤ ਚੜ੍ਹਦੀ ਕਲਾ ਦੇ ਵਿੱਚ ਹੋਵੇ। ਬਹੁਤ ਸਾਰੀਆਂ ਖਬਰਾਂ ਹੁਣ ਤੱਕ ਤੁਸੀਂ ਸੁਣੀਆਂ ਹੋਣੀਆਂ, ਪੜ੍ਹੀਆਂ ਹੋਣੀਆਂ, ਦੇਖੀਆਂ ਹੋਣੀਆਂ, ਪਰ ਕੀ Rajvir Jawanda ਤੰਦਰੁਸਤ ਹੋ ਸਕਦਾ? ਕੀ Rajvir Jawanda ਉੱਠ ਬੈਠੂ? ਕੀ Rajvir Jawanda ਦੇ ਬਾਰੇ ਡਾਕਟਰ ਕੋਈ ਉਸਾਰੂ ਚੰਗਾ ਸਕਾਰਾਤਮਕ ਬੁਲੇਟਿਨ ਜਾਰੀ ਕਰਨਗੇ? ਤੁਹਾਡੇ ਸਾਡੇ ਮਨ ਦੇ ਵਿੱਚ ਸਵਾਲ ਸਿਰਫ ਇਹ ਆ, ਉਹ ਠੀਕ ਹੋ ਜਾਵੇ ਜਾਂ ਕੀ ਉਹ ਠੀਕ ਹੋ ਰਿਹਾ, ਇਹ ਸਵਾਲ ਆ, ਇਸ ਤੋਂ ਇਲਾਵਾ ਹੋਰ ਕੋਈ ਸਵਾਲ ਨਹੀਂ। ਨਾਲ ਲੋਕ ਇਹ ਵੀ ਗੱਲ ਕਹਿੰਦੇ, ਭੈਣਾਂ ਵੀਰ ਕਹਿੰਦੇ ਆ ਵੀ ਭਾਵੇਂ ਉਹ ਤੰਦਰੁਸਤ 6 ਮਹੀਨਿਆਂ ਦੇ ਵਿੱਚ ਹੋ ਜੇ, ਪਰ ਉਹ ਥੋੜਾ ਜਿਹਾ ਗਤੀ ਦੇ ਵਿੱਚ ਤਾਂ ਆਵੇ, ਉਹ ਤੰਦਰੁਸਤ ਹੋਣਾ ਤਾਂ ਸ਼ੁਰੂ ਹੋਵੇ, 1% ਹੋ ਜੇ, ਫਿਰ ਹੌਲੀ ਹੌਲੀ 5% ਹੋ ਜੇ, ਉਹ 6 ਮਹੀਨਿਆਂ ਵਿੱਚ ਤੰਦਰੁਸਤ ਹੋ ਜੇ, ਤੁਰਨ ਜੋਗਾ ਹੋ ਜੇ, ਟੱਬਰ ਦੇ ਵਿੱਚ ਬਹਿਣ ਜੋਗਾ ਹੋ ਜੇ। ਤੁਹਾਡੇ ਮੇਰੇ ਮਨ ਦੇ ਵਿੱਚ ਇੱਛਾ ਤਾਂ ਇਹੀ ਆ ਤੇ ਇਹ ਇੱਛਾ ਸਭ ਦੀ ਆ, ਇਹ ਗੱਲ ਸੱਚੀ ਆ। ਹੁਣ ਕੁਝ ਕੁ ਉਦਾਹਰਨਾਂ, ਇੱਕ ਉਦਾਹਰਨ ਆਈਜੀ ਗੁਰਵਿੰਦਰ ਸਿੰਘ ਦੀ ਆ, ਸਾਬਕਾ ਆਈਜੀ ਆ ਪੰਜਾਬ ਦੇ ਗੁਰਵਿੰਦਰ ਸਿੰਘ। ਉਹਨਾਂ ਦੇ ਬਾਰੇ ਮੀਡੀਆ ਦੇ ਵਿੱਚ ਇੱਕ ਰਿਪੋਰਟ ਆਈ ਆ, ਉਹਨਾਂ ਦੀ ਤੇ ਉਹਨਾਂ ਦੀ ਧਰਮ ਪਤਨੀ ਦੀ ਇੱਕ ਇੰਟਰਵਿਊ ਆਈ ਆ, ਜਿਹਦੇ ਵਿੱਚ ਧਰਮ ਪਤਨੀ ਨੇ ਇਹ ਗੱਲ ਕਹੀ ਆ ਕਿ ਆਈਜੀ ਗੁਰਵਿੰਦਰ ਸਿੰਘ 1990 ਦੇ ਵਿੱਚ ਇਹਨਾਂ ਦੀ ਕਾਰ ਹਾਦਸਾਗ੍ਰਸਤ ਹੋਈ ਸੀ, ਚੰਡੀਗੜ੍ਹ ਤੋਂ ਪਟਿਆਲੇ ਜਾਂਦੇ ਆ ਬਨੂੜ ਦੇ ਕੋਲੇ ਇਹਨਾਂ ਦੀ ਕਾਰ ਹਾਦਸਾਗ੍ਰਸਤ ਹੋਈ ਸੀ ਤੇ ਉਸ ਤੋਂ ਬਾਅਦ 1.5 ਮਹੀਨਾ ਵੈਂਟੀਲੇਟਰ ਦੇ ਉੱਤੇ ਰਹੇ ਸੀ ਜੀ ਆਈਜੀ ਗੁਰਵਿੰਦਰ ਸਿੰਘ। 2 ਮਹੀਨੇ ਬਾਅਦ ਉਹ ਕੋਮਾ ਦੇ ਵਿੱਚੋਂ ਬਾਹਰ ਨਿਕਲੇ, ਯਾਨੀ ਕਿ 2 ਮਹੀਨਿਆਂ ਵਿੱਚੋਂ 1.5 ਮਹੀਨਾ ਤਾਂ ਉਹ ਵੈਂਟੀਲੇਟਰ ਦੇ ਉੱਤੇ ਰਹੇ ਆ। ਸਥਿਤੀ ਬਿਲਕੁਲ ਉਵੇਂ ਜਿਵੇਂ Rajvir Jawanda ਦੀ ਸੀ, ਕੋਮਾ ਦੇ ਵਿੱਚ ਸੀ, ਕੁਝ ਨਹੀਂ ਪਤਾ, ਕੋਈ ਸੁਰਤ ਨਹੀਂ, ਤੇ ਬੜੀ ਮਿਹਨਤ ਦੇ ਨਾਲ ਬੜੇ ਵਰਿਆਂ ਦੇ ਵਿੱਚ ਹੁਣ ਉਹ ਤੁਰਨ ਫਿਰਨ ਜੋਗੇ ਆ, ਹਾਲਾਂਕਿ ਪੂਰੀ ਤਰ੍ਹਾਂ ਤੰਦਰੁਸਤ ਹੁਣ ਵੀ ਨਹੀਂ। ਆਈਜੀ ਗੁਰਵਿੰਦਰ ਸਿੰਘ ਅੱਜ ਵੀ ਦਵਾਈਆਂ ਦੇ ਸਿਰ ਦੇ ਉੱਤੇ ਆ।
ਸਾਬਕਾ ਆਈਜੀ ਆ, ਪਰ ਮਤਲਬ ਇਹ ਜੀ ਕਿ ਇਸ ਗੱਲ ਨੂੰ ਉਹਦੇ ਨਾਲ ਕਿਵੇਂ ਜੋੜ ਕੇ ਦੇਖਿਆ ਜਾ ਰਿਹਾ ਵੀ ਜੇਕਰ ਆਈਜੀ ਗੁਰਵਿੰਦਰ ਸਿੰਘ ਹਾਦਸਾਗ੍ਰਸਤ ਹੋਣ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਆ ਸਕਦੇ ਆ, ਭਾਵੇਂ ਕਿ ਪਹਿਲਾਂ ਵਾਂਗੂ ਤੰਦਰੁਸਤ ਨਹੀਂ, ਪਰ ਉਹ ਤੁਹਾਡੇ ਸਾਹਮਣੇ ਤਾਂ ਹਨ। ਇਸ ਕਰਕੇ ਕੀ ਪਤਾ Rajvir Jawanda ਦੇ ਲਈ ਵੀ ਇਵੇਂ ਦਾ ਚਮਤਕਾਰ ਹੋ ਜੇ, ਕੀ ਪਤਾ ਉਹ ਚੜ੍ਹਦੀ ਕਲਾ ਦੇ ਵੱਲ ਪੈਰ ਪੱਟ ਲਵੇ, ਕੀ ਪਤਾ ਕੁਦਰਤ ਦੀ ਸਵੱਲੀ ਨਜ਼ਰ ਹੋ ਜਾਵੇ। ਇਹ ਇੱਕ ਬਹੁਤ ਵੱਡੀ ਇੱਛਾ ਸਭ ਦੀ। ਸੱਚੀ ਮੁੱਚੀ ਅਸੀਂ ਚਾਹੁੰਦੇ ਆ ਵੀ ਜਿਵੇਂ ਆਈਜੀ ਗੁਰਵਿੰਦਰ ਸਿੰਘ ਦੇ ਮਾਮਲੇ ਦੇ ਵਿੱਚ 1990 ਦੇ ਵਿੱਚ ਕ੍ਰਿਸ਼ਮਾ ਹੋਇਆ, ਉਹ ਕ੍ਰਿਸ਼ਮਾ 2025 ਦੇ ਵਿੱਚ Rajvir Jawanda ਦੇ ਮਾਮਲੇ ਦੇ ਵਿੱਚ ਵੀ ਹੋ ਜੇ। ਉਹਦੀ ਮਾਤਾ ਦੇ ਚਿਹਰੇ ਦੇ ਉੱਤੇ ਖੁਸ਼ੀ ਝਲਕੇ, ਉਹਦੀ ਧਰਮ ਪਤਨੀ ਦੇ ਚਿਹਰੇ ਦੇ ਉੱਤੇ ਖੁਸ਼ੀ ਦਾ ਖੇੜਾ ਆਵੇ, ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਨਾ ਜਾਵੇ, ਦਾਦੇ ਦਾ ਪਹਿਲਾਂ ਜਾ ਚੁੱਕਿਆ, ਹੁਣ ਬਾਪ ਦਾ ਸਾਇਆ ਨਾ ਜਾਵੇ। ਇੱਛਾ ਆਪਾਂ ਸਾਰੇ ਇਹ ਪਾਲਦੇ ਹਾਂ। 2 ਦਿਨ ਪਹਿਲਾਂ ਰਾਕੇਸ਼ ਟਿਕੈਤ ਜਿਹੜੇ ਕਿ ਕਿਸਾਨ ਆਗੂ ਆ, ਉਹ ਗਏ ਸੀ ਜੀ ਫੋਰਟਿਸ ਹਸਪਤਾਲ ਦੇ ਵੱਲ। ਉਹਨਾਂ ਨੇ ਉੱਥੇ ਪਰਿਵਾਰ ਦੇ ਜੀਆਂ ਦੇ ਨਾਲ ਮੁਲਾਕਾਤ ਕੀਤੀ। ਬਾਅਦ ਦੇ ਵਿੱਚ ਆਪਾਂ ਜਾਣਦੇ ਕਿ ਪੱਤਰਕਾਰ ਭਾਈਚਾਰਾ ਸਵਾਲ ਪੁੱਛਦਾ ਹੁੰਦਾ ਵੀ ਕੀ ਕਹਿਣਾ ਚਾਹੋਗੇ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਪਰਿਵਾਰ ਹੌਸਲੇ ਦੇ ਵਿੱਚ ਆ, ਚੜ੍ਹਦੀ ਕਲਾ ਦੇ ਵਿੱਚ ਆ, ਡਾਕਟਰ ਸਾਹਿਬਾਨ ਆਪਣੀ ਮਿਹਨਤ ਕਰ ਰਹੇ ਆ, ਇਲਾਜ ਸਹੀ ਤਰੀਕੇ ਨਾਲ ਚੱਲ ਰਿਹਾ, ਪਰ ਜਦੋਂ ਤੁਹਾਡੇ ਕੋਲੇ ਗੱਡੀਆਂ ਹੋਣ ਤਾਂ ਮੋਟਰਸਾਈਕਲਾਂ ਦੇ ਉੱਤੇ ਘੁੰਮਣ ਦਾ ਸ਼ੌਕ ਪਾਲਣ ਤੋਂ ਗੁਰੇਜ਼ ਕਰਨਾ ਚਾਹੀਦਾ। ਟਿਕੈਤ ਸਾਹਿਬ ਬੜੇ ਸੀਨੀਅਰ ਆਗੂ ਆ, ਪਰ ਮੈਂ ਉਹਨਾਂ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਗਾ। ਦੋ ਤਰ੍ਹਾਂ ਦੀਆਂ ਗੱਲਾਂ, ਇੱਕ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਉਹ ਵਰਗ ਆ ਜਿਹੜਾ ਕਿ ਚਾਰ ਪਹੀਆ ਵਾਹਨ ਦੇ ਸਮਰੱਥ ਨਹੀਂ ਤੇ ਦੋ ਪਹੀਆ ਵਾਹਨ ਭਾਵੇਂ ਸਾਈਕਲ ਆ ਤੇ ਭਾਵੇਂ ਦੋ ਪਹੀਆ ਵਾਹਨ ਮੋਟਰਸਾਈਕਲ ਆ, ਇਹ ਉਹਨਾਂ ਦੀ ਨਿੱਜੀ ਮਜਬੂਰੀ ਆ। ਇਹੀ ਉਹਨਾਂ ਦੀ ਥਾਰ ਆ, ਇਹੀ ਉਹਨਾਂ ਦੀ ਕਾਰ ਆ ਤੇ ਇਹੀ ਉਹਨਾਂ ਦੀ ਲੈਂਬਰਗਿਨੀ ਆ ਤੇ ਇਹੀ ਉਹਨਾਂ ਦੀ ਜੀਪ ਆ। ਉਹਨਾਂ ਦੇ ਕੋਲੇ ਹੋਰ ਕੋਈ ਸਾਧਨ ਹੈ ਨਹੀਂ। ਪਰ ਇੱਕ ਵਰਗ ਉਹ ਜਿਹਨਾਂ ਦੇ ਕੋਲੇ ਗੱਡੀਆਂ ਮਹਿੰਗੀਆਂ, ਪਰ ਟਿਕੈਤ ਸਾਹਿਬ ਸ਼ੌਕ ਦਾ ਵੀ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਕ ਕੋਈ ਚਿੱਟੇ ਦਾ, ਸ਼ਰਾਬ ਦਾ, ਗਲਤ ਕੰਮ ਦਾ ਨਹੀਂ ਹੋਣਾ ਚਾਹੀਦਾ। ਜੇ ਬੰਦਾ 25-27 ਲੱਖ ਰੁਪਈਏ ਦਾ ਮੋਟਰਸਾਈਕਲ ਲੈ ਕੇ, ਹੈਲਮਟ ਪਾ ਕੇ, ਸੇਫਟੀ ਸ਼ੂ ਪਾ ਕੇ, ਲਾਈਫ ਜੈਕਟ ਪਾ ਕੇ, ਗੋਡੇ ਕਵਰ ਕਰਕੇ, ਕੂਹਣੀਆਂ ਕਵਰ ਕਰਕੇ, ਚੈਸਟ ਕਵਰ ਕਰਕੇ, ਰੀੜ੍ਹ ਦੀ ਹੱਡੀ ਕਵਰ ਕਰਕੇ ਜੇਕਰ ਜਾਂਦਾ ਤਾਂ ਇਹਦਾ ਮਤਲਬ ਇਹ ਆ ਵੀ ਜੇ ਫਿਰ ਵੀ ਹਾਦਸਾਗ੍ਰਸਤ ਹੁੰਦਾ ਤਾਂ ਫਿਰ ਅਵਾਰਾ ਪਸ਼ੂਆਂ ਦੀ ਸਮੱਸਿਆ, ਜਿਹੜੀ ਸਮੱਸਿਆ ਖਤਮ ਕਰਨੀ ਹੈ ਪ੍ਰਸ਼ਾਸਨ ਨੇ, ਸਰਕਾਰਾਂ ਨੇ, ਕਿਉਂਕਿ ਅਸੀਂ ਤਾਂ ਸਿਰਫ ਟੈਕਸ ਦੇ ਸਕਦੇ ਹਾਂ। ਫਿਰ ਸਮੱਸਿਆ ਜੇਕਰ ਹਾਦਸਾਗ੍ਰਸਤ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਹੁੰਦਾ ਤਾਂ ਇਹਦੇ ਕਰਕੇ ਸੜਕਾਂ ਮਾੜੀਆਂ ਹੋਣ ਦੇ ਕਰਕੇ ਫਿਰ ਸਮੱਸਿਆ ਪ੍ਰਸ਼ਾਸਨ ਦੀ, ਸਰਕਾਰਾਂ ਦੀ ਆ। ਤੁਸੀਂ ਸਰਕਾਰਾਂ ਦੇ ਉੱਤੇ ਇਸ ਗੱਲ ਦਾ ਦਬਾਅ ਬਣਾਓ ਕਿ ਭਾਈ ਉਹ ਅਵਾਰਾ ਪਸ਼ੂਆਂ ਦੀ ਸਮੱਸਿਆ ਖਤਮ ਕਰਨ, ਉਹ ਅਵਾਰਾ ਕੁੱਤਿਆਂ ਦੀ ਸਮੱਸਿਆ ਖਤਮ ਕਰਨ, ਉਹ ਮਾੜੀਆਂ ਸੜਕਾਂ ਦੀ ਸਮੱਸਿਆ ਖਤਮ ਕਰਨ, ਕਿਸੇ ਦੀ ਜ਼ਿੰਦਗੀ ਦਾ ਕੋਈ ਨੁਕਸਾਨ ਨਾ ਬਣੇ, ਇਸ ਗੱਲ ਨੂੰ ਖਤਮ ਕੀਤਾ ਜਾਵੇ। ਜੇ ਆਪਾਂ ਕਹਿ ਦਈਏ ਵੀ ਮੋਟਰਸਾਈਕਲ ਦਾ ਸ਼ੌਕ ਨਾ ਪਾਲੋ, ਇੱਥੇ ਹਾਦਸੇ ਤਾਂ ਅਵਾਰਾ ਪਸ਼ੂਆਂ ਦੇ ਕਰਕੇ ਤੇ ਕਾਰਾਂ ਦੇ ਵੀ ਹੋਈ ਜਾਂਦੇ, ਬੱਸਾਂ ਦੇ ਵੀ ਹੋਈ ਜਾਂਦੇ ਆ। ਆ ਮੇਰੇ ਕੋਲ ਇੱਕ ਰਿਪੋਰਟ ਪਈ ਆ, ਲੰਘੇ ਕੱਲ ਫਿਰੋਜ਼ਪੁਰ ਦੇ ਵੱਲੋਂ ਖਬਰ ਆਈ ਆ। ਇੱਥੇ ਪਤਾ ਲੱਗਾ ਜੀ ਕਿ ਇੱਕ ਔਰਤ ਦੇ ਫੁੱਲ ਪਾਉਣ ਵਾਸਤੇ ਬਿਆਸ ਵੱਲ ਜਾ ਰਹੇ ਪਰਿਵਾਰਕ ਮੈਂਬਰ, 5 ਜਣੇ ਕੁੱਲ ਕਾਰ ਦੇ ਵਿੱਚ। ਉਹ ਜਿਹੜੀ ਔਰਤ ਦੀ ਮੌਤ ਹੋਈ ਆ ਉਹਦਾ ਪੁੱਤ ਵੀ ਆ ਤੇ 4 ਜਣੇ ਹੋਰ ਆ। ਇਹ ਕਾਰ ਹਾਦਸਾਗ੍ਰਸਤ ਕਿਉਂ ਹੋਈ? ਕਿਉਂਕਿ ਵਿਚਾਲੇ ਪਸ਼ੂ ਆ ਗਏ ਸੜਕ ਦੇ।
ਉਸ ਤੋਂ ਬਾਅਦ ਇਹ ਕਾਰ ਆ ਜਿਹੜੀ ਉਹ ਹਾਦਸਾਗ੍ਰਸਤ ਹੋਈ ਆ, ਇੱਕ ਦੀ ਮੌਤ ਹੋ ਗਈ ਆ, 4 ਜਣੇ ਹਸਪਤਾਲ ਦੇ ਵਿੱਚ ਪਏ ਆ। ਇਹ ਤਾਂ ਮੋਟਰਸਾਈਕਲ ਦੇ ਉੱਤੇ ਹੈ ਹੀ ਨਹੀਂ ਸੀ, ਇਹ ਤਾਂ ਕੋਈ ਸ਼ੌਕ ਨਹੀਂ ਸੀ ਪਾਲਦੇ, ਇਹ ਤਾਂ ਕੋਈ ਆਪਦੀ ਮਾਂ ਦੀ ਅਸਥੀਆਂ ਪਾਉਣ ਲਈ ਬੰਦਾ ਜਾ ਰਿਹਾ, ਤੇ ਭਾਈ ਉਹਦੇ ਨਾਲ ਵੀ ਉਹੀ ਹਾਦਸਾ ਵਾਪਰਿਆ ਜਿਹੜਾ ਰਾਜਵੀਰ ਜਵੰਦੇ ਨਾਲ ਵਾਪਰਿਆ। ਰਾਜਵੀਰ ਜਵੰਦਾ ਮੋਟਰਸਾਈਕਲ ਤੇ ਸੀ, ਆਪਾਂ ਕਹਿੰਦੇ ਦੋ ਪਹੀਆ ਵਾਹਨ ਤੇ ਸੀ, ਇਹ ਕਾਰ ਜਿਹੜੀ ਆ ਉਹ ਤਾਂ ਚਾਰਾਂ ਪਹੀਆਂ ਵਾਲੀ ਆ, ਤੇ ਫਿਰ ਭਾਈ ਇਹ ਕਿਉਂ ਹਾਦਸਾ ਵਾਪਰਿਆ? ਕਾਰਨ ਇਹ ਨਹੀਂ ਕਿ ਬੰਦਾ ਮੋਟਰਸਾਈਕਲ ਤੇ ਜਾ ਰਿਹਾ ਜਾਂ ਕਾਰ ਤੇ ਆ, ਕਾਰਨ ਇਹ ਆ ਕਿ ਪਸ਼ੂ ਕਿੰਨੇ ਆ, ਰਾਹ ਦੇ ਵਿੱਚ ਕੀ ਕੀ ਕੁਛ ਆ ਰਿਹਾ, ਸਰਕਾਰਾਂ ਦੇ ਪ੍ਰਬੰਧ ਕਿੰਨੇ ਆ, ਕਿੰਨੇ ਕੁ ਇਸ ਵੇਲੇ ਟੈਕਸ ਲੈਣ ਵਾਲੇ ਲੋਕਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ। ਇਹ ਫਿਰੋਜ਼ਪੁਰ ਹਾਈਵੇ ਦੇ ਉੱਤੇ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਫਿਰੋਜ਼ਪੁਰ ਹਾਈਵੇ ਦੇ ਉੱਤੇ ਚਾਂਦਮਾਰੀ ਪਿੰਡ ਦੇ ਕੋਲੇ ਹਾਦਸਾ ਵਾਪਰਿਆ। ਇੱਕ ਜਣੇ ਦੀ ਵੀਰੋ ਮੌਤ ਹੋ ਗਈ ਆ, 4 ਜਣੇ ਜ਼ਖਮੀ ਆ। ਤੇ ਮੇਰੇ ਲਈ ਸਭ ਤੋਂ ਵੱਡਾ ਦੁੱਖ ਦਾ ਸਵਾਲ ਇਹੀ ਆ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੁਣੇ-ਹੁਣੇ 2-3 ਦਿਨ ਦਾ ਲੰਘਿਆ, ਕਿਸੇ ਇੱਕ ਨੇਤਾ ਨੇ ਗੱਲ ਕਹੀ ਕਿ ਅਵਾਰਾ ਪਸ਼ੂਆਂ ਦੇ ਖਿਲਾਫ ਸਾਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਆ, ਭੰਗ ਦੇ ਭਾਣੇ ਲੋਕਾਂ ਦੀਆਂ ਜ਼ਿੰਦਗੀਆਂ ਨਾ ਜਾਣ, ਆਜੋ ਆਪਾਂ ਅਵਾਰਾ ਪਸ਼ੂਆਂ ਦੇ ਬਾਰੇ ਕੁਝ ਨਾ ਕੁਝ ਫੈਸਲਾ ਕਰੀਏ। ਕਿਸੇ ਨੇ ਗੱਲ ਕੀਤੀ ਵੀ ਆਪਾਂ ਕੁੱਤਿਆਂ ਦੇ ਮਸਲੇ ਦਾ ਹੱਲ ਕੱਢੀਏ, ਟੁੱਟੀਆਂ ਸੜਕਾਂ ਨੂੰ ਪੈਚ ਲਾਵਾਂਗੇ ਅਸੀਂ, ਪੈਚ ਵਰਕ ਕਰਾਂਗੇ, ਤਾਂ ਗੱਲ ਹੋ ਗਈ 2800 ਕੁਝ ਕਰੋੜ ਰੁਪਏ ਦੇ ਨਾਲ। ਪਰ ਜਿਹੜੀਆਂ ਇਸ ਵੇਲੇ ਮੌਤ ਨੱਚਦੀ ਫਿਰਦੀ ਕੁੱਤਿਆਂ ਤੇ ਪਸ਼ੂਆਂ ਦੇ ਰੂਪ ਦੇ ਵਿੱਚ ਸੜਕਾਂ ਦੇ ਉੱਤੇ, ਉੱਥੋਂ ਕੌਣ ਬਚੂਗਾ? ਜੇ ਤੁਹਾਨੂੰ ਨੇਤਾਵਾਂ ਨੂੰ ਇਹ ਗੱਲ ਲੱਗਦੀ ਆ ਵੀ ਇਹ ਕੋਈ ਵੱਡੀ ਸਮੱਸਿਆ ਨਹੀਂ, ਤੁਸੀਂ ਆਪਦੀਆਂ ਟੌਂ ਟੌਂ ਕਰਦੀਆਂ ਗੱਡੀਆਂ ਤੋਂ ਉਤਰੋ, ਸਾਈਕਲ ਤੇ ਰਾਤ ਨੂੰ ਅੱਧੀ ਰਾਤ ਨੂੰ ਜਾਓ ਕਿਤੇ, ਜਾਂ ਸਕੂਟਰ ਮੋਟਰਸਾਈਕਲ ਤੇ ਜਾਓ, ਕੋਈ ਸਿਕਿਉਰਿਟੀ ਨਾ ਲਓ। ਜੇ ਤੁਸੀਂ ਸੁੱਕੇ ਨਿਕਲ ਗਏ ਤਾਂ ਅਸੀਂ ਇਹ ਗੱਲ ਕਵਾਂਗੇ ਜੀ ਕਿ ਭਾਈ ਪੰਜਾਬ ਦੇ ਵਿੱਚ ਮਸਲਾ ਤਾਂ ਹੈ ਨਹੀਂਗਾ, ਪੱਤਰਕਾਰ ਐਵੇਂ ਕਹੀ ਜਾਂਦੇ ਆ। ਤੁਸੀਂ ਤਾਂ ਗੱਡੀਆਂ ਤੇ ਜਾਂਦੇ, ਤੁਹਾਨੂੰ ਨਾ ਟੋਏ ਦਾ ਪਤਾ ਲੱਗਦਾ, ਨਾ ਕੁੱਤੇ ਦਾ ਪਤਾ ਲੱਗਦਾ, ਨਾ ਪਸ਼ੂ ਦਾ ਪਤਾ ਲੱਗਦਾ, ਕਿਉਂਕਿ ਤੁਹਾਡੇ ਅੱਗੇ ਵੀ ਗੱਡੀਆਂ ਦਾ ਕਾਫਲਾ, ਪਿੱਛੇ ਵੀ ਗੱਡੀਆਂ ਦਾ ਕਾਫਲਾ। ਆਮ ਬੰਦੇ ਨੂੰ ਕਦੇ ਵਿਚਰ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂ ਵੀ ਭਾਈ ਕੀ ਹੈ ਤੇ ਕੀ ਨਹੀਂ ਹੈ। ਲੋਕ ਸਭਾ ਦੇ ਵਿੱਚ ਕਦੇ ਕਿਸੇ ਨੇ ਅਵਾਰਾ ਪਸ਼ੂਆਂ ਦਾ ਮੁੱਦਾ ਚੁੱਕਿਆ? ਇਹ ਤਾਂ ਨਹੀਂ ਚੁੱਕਦੇ ਕਿਉਂਕਿ ਇਹ ਪਸ਼ੂ ਦੁੱਧ ਦੇ ਨਾਲ ਨਾਲ ਵੋਟਾਂ ਵੀ ਦਿੰਦੇ ਆ। ਹੁਣ ਇਹਨਾਂ ਪਸ਼ੂਆਂ ਨੇ ਬਿਹਾਰ 'ਚ ਵੋਟਾਂ ਦੇਣੀਆਂ, ਜੇ ਇਹ ਪਸ਼ੂਆਂ ਦੇ ਖਿਲਾਫ ਹੀ ਬੋਲ ਪਏ ਤੇ ਫਿਰ ਤਾਂ ਬਿਹਾਰ ਦੇ ਵਿੱਚ ਹਾਰ ਜਾਣਗੇ, ਫਿਰ ਬਿਹਾਰ ਦੇ ਵਿੱਚ ਵੋਟਾਂ ਤੇ ਅਸਰ ਪੈ ਜਾਊਗਾ। ਇਹਨਾਂ ਨੂੰ ਵੋਟਾਂ ਦਾ ਫਿਕਰ ਆ, ਲੋਕਾਂ ਦਾ ਫਿਕਰ ਨਹੀਂ ਆ। ਲੋਕ ਜੇ ਮਰ ਵੀ ਗਏ 2, 4, 5, 7 ਹਜ਼ਾਰ, ਤਾਂ ਇਹਨਾਂ ਨੂੰ ਪਤਾ ਵੀ ਭਾਈ ਦਗੜ ਦਗੜ ਕਰਦੇ ਲੋਕ ਕਤਾਰਾਂ ਬਣਾ ਕੇ ਤੇ ਮਗਰ ਵੋਟਾਂ ਪਾਉਣ ਵਾਲੇ ਹੁੰਦੇ ਆ। ਇਹਨਾਂ ਨੂੰ ਕਚੋਰੀ ਵਿਖਾਓ, ਕਚੋਰੀ ਤੇ ਮਰ ਜਾਂਦੇ ਆ, ਸਮੋਸਾ ਵਿਖਾਓ, ਸਮੋਸੇ ਤੇ ਮਰ ਜਾਂਦੇ, ਠੰਡਾ ਦਿਖਾਓ, ਠੰਡੇ ਤੇ ਮਰ ਜਾਂਦੇ ਆ, ਦਾਰੂ ਦਿਖਾਓ, ਦਾਰੂ ਤੇ ਮਰ ਜਾਂਦੇ ਆ। ਰਾਜਨੀਤਿਕ ਲੋਕਾਂ ਨੇ ਕਦੇ ਲੋਕ ਸਭਾ ਦੇ ਵਿੱਚ, ਕਦੇ ਕਿਸੇ ਵੀ ਸੂਬੇ ਦੀ ਵਿਧਾਨ ਸਭਾ ਦੇ ਵਿੱਚ ਪਸ਼ੂਆਂ ਦੇ ਮੁੱਦੇ ਤੇ ਕੋਈ ਗੱਲ ਕੀਤੀ? ਜੇ ਗੱਲ ਕੀਤੀ ਤਾਂ ਕਦੇ ਕੋਈ ਪ੍ਰੈਕਟੀਕਲ ਤੌਰ ਤੇ ਹੱਲ ਹੋਇਆ? ਇਹਦਾ ਉੱਤਰ ਦਿੱਤਾ ਜਾਵੇ। ਕੋਈ ਉੱਤਰ ਨਹੀਂ ਦਿੰਦਾ, ਕਿਸੇ ਨੇ ਉੱਤਰ ਨਹੀਂ ਦੇਣਾ। ਜੇ ਕੋਈ ਗੱਲ ਕਰੂਗਾ, ਸਵਾਲ ਚੁੱਕੂਗਾ, ਅਲੀ ਅਲੀ ਕਰਕੇ ਲੋਕ ਮਗਰ ਪੈ ਜਾਂਦੇ ਆ। ਤੁਸੀਂ ਪਸ਼ੂਆਂ ਦੇ ਖਿਲਾਫ ਬੋਲਦੇ, ਸਾਡੀ ਧਾਰਮਿਕ ਭਾਵਨਾ ਭੜਕੀ ਆ। ਕੁੱਤਿਆਂ ਦੇ ਅਧਿਕਾਰ ਹੈਗੇ, ਬੰਦਿਆਂ ਦੇ ਅਧਿਕਾਰ ਹੈ ਨਹੀਂ। ਸੋ ਰਾਜਵੀਰ ਜਵੰਦਾ ਦੇ ਇਸ ਵੇਲੇ ਜ਼ਖਮੀ ਹੋਣ ਨਾਲ, ਉਹਦੇ ਇਸ ਵੇਲੇ ਵੈਂਟੀਲੇਟਰ ਤੇ ਪਏ ਹੋਣ ਤੋਂ ਬਾਅਦ ਬਹੁਤ ਸਾਰੇ ਸਵਾਲ ਆ ਜਿਨ੍ਹਾਂ ਦਾ ਕਦੇ ਉੱਤਰ ਨਹੀਂ ਮਿਲਣਾ, ਨਾ ਕਦੇ ਇਹੋ ਜਿਹੇ ਹਾਦਸਿਆਂ ਦਾ ਉੱਤਰ ਮਿਲਿਆ। ਇਹ ਰਾਜਵੀਰ ਜਵੰਦਾ ਪੰਜਾਬੀ ਗਾਇਕ ਆ, ਮਸ਼ਹੂਰ ਆ, ਜਿਹਦੇ ਕਰਕੇ ਇਹ ਖਬਰ ਲੰਮੀ ਚਲੀ ਗਈ ਆ। ਉਹ ਤੰਦਰੁਸਤ ਹੋਵੇ ਤੇ ਖਬਰਾਂ ਇਹ ਬਣਨ ਕਿ ਉਹ ਬਿਲਕੁਲ ਤੰਦਰੁਸਤ ਹੋ ਗਿਆ ਜੀ, ਚੜ੍ਹਦੀ ਕਲਾ ਦੇ ਵਿੱਚ ਆ, ਬਿਲਕੁਲ ਬੱਲੇ ਬੱਲੇ ਆ। ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਹਰ ਰੋਜ਼ ਜਿਹੜੇ ਆਹ ਬੰਦੇ ਮਰੇ ਆ ਕੱਲ੍ਹ ਅਵਾਰਾ ਪਸ਼ੂਆਂ ਦੇ ਕਰਕੇ, ਇਹਨਾਂ ਦੀ ਤਾਂ ਬਾਈ ਜੀ ਖਬਰ ਵੀ ਕੱਲ੍ਹ ਦੀਆਂ ਅਖਬਾਰਾਂ ਦੇ ਵਿੱਚ ਐਡੀ ਕੁ ਲੱਗਣੀ ਆ। ਤੇ ਜੇ ਇਸ਼ਤਿਹਾਰ ਦਿੱਤਾ ਹੋਊਗਾ ਅਖਬਾਰ ਦੇ ਵਿੱਚ ਭੋਗ ਦਾ ਇਸ਼ਤਿਹਾਰ ਤਾਂ ਛਪਣਾ, ਨਹੀਂ ਤਾਂ ਨਹੀਂ ਛਪਣਾ, ਨਹੀਂ ਤਾਂ ਕੋਈ ਖਬਰ ਨਹੀਂ ਲੱਗਣੀ। ਕਿਸੇ ਨੂੰ ਕੀ ਆ, ਗੱਲ ਇਹ ਆ। ਪਰ ਲੋਕ ਮਰਦੇ ਸਨ, ਲੋਕ ਮਰਦੇ ਹਨ, ਲੋਕ ਅਪਾਹਜ ਹੁੰਦੇ ਸਨ, ਲੋਕ ਅਪਾਹਜ ਹੁੰਦੇ ਹਨ। ਸੋ ਰਾਜਵੀਰ ਜਵੰਦਾ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਨ ਦੇ ਨਾਲ ਨਾਲ ਲੀਡਰ ਇਸ ਵੇਲੇ ਹਸਪਤਾਲ ਦੇ ਵਿੱਚ ਜਾ ਕੇ ਹਾਲ ਪੁੱਛਣ ਦੇ ਨਾਲ ਨਾਲ ਇਹ ਇੱਕ ਸਵਾਲ ਵੀ ਚੁੱਕਣ ਤੇ ਖੁਦ ਨੂੰ ਵੀ ਸਵਾਲ ਕਰਨ ਕਿ ਅਸੀਂ ਅਵਾਰਾ ਪਸ਼ੂਆਂ ਦੇ ਮਸਲੇ 'ਚ ਕੀਤਾ ਕੀ ਆ। ਕਿੰਨੇ ਕੁ ਰਾਜਵੀਰ ਜਵੰਦੇ ਆਪਾਂ ਵੈਂਟੀਲੇਟਰਾਂ ਦੇ ਉੱਤੇ ਪਾਉਣੇ ਆ, ਕਿੰਨੇ ਕੁ ਰਾਜਵੀਰ ਜਵੰਦਿਆਂ ਦੇ ਘਰਾਂ ਦੇ ਵਿੱਚ ਅਸੀਂ ਇਸ ਵੇਲੇ ਸੋਗ ਮਨਾਉਣਾ, ਕਿੰਨੇ ਕੁ ਰਾਜਵੀਰ ਜਵੰਦਾ ਵਰਗੇ ਲੋਕਾਂ ਜਿਹੜੇ ਕਿ ਮਿਹਨਤੀ ਲੋਕ ਆ, ਉਹਨਾਂ ਦੀ ਜ਼ਿੰਦਗੀ ਦੇ ਨਾਲ ਆਪਾਂ ਇਵੇਂ ਖੇਡਣਾ। ਸਵਾਲ ਬਹੁਤ ਵੱਡੇ ਆ, ਉੱਤਰ ਕਦੇ ਮਿਲਿਆ ਨਹੀਂ, ਸ਼ਾਇਦ ਕਦੇ ਮਿਲੇ ਵੀ ਨਾ।